ਸਤਿ ਸ੍ਰੀ ਅਕਾਲ ਬਾਈ, ਸਪਾਰ ਦੇ ਮੇਲੇ ਤੇ ਆਪਾਂ ਤੇ ਸਦੀਕ ਚਾਚਾ ਖੜਾ ਇਹ ਭੇਡਾਂ ਦੇ ਵਿੱਚ। ਅੱਛਾ, ਕਿਹਦੀਆਂ ਭੇਡਾਂ ਨੇ ਇਹ?
ਭੇਡਾਂ ਆਪਣੀਆਂ ਨੇ ਬਾਈ ਸ਼ੇਰਾ।
ਤੇਰੇ ਲਵੇ ਤਾਂ ਬੱਕਰੀਆਂ ਹੁੰਦੀਆਂ ਸੀ।
ਬੱਕਰੇ ਦੇ ਦਿੱਤੀਆਂ ਅੱਜ।
ਉਰੇ ਸਾਰੀਆਂ ਵੇਚਦੀਆਂ ਕਿ ਕੁਛ ਰੱਖੀਆਂ ਨੇ ਇੱਕ ਦੋ?
ਹੂੰ। ਹਾਂ। ਨਾ, ਸਾਰੇ ਦੇ ਦਿੱਤੀਆਂ।
ਪਰ ਭੇਡਾਂ ਕੋਲ ਇੱਤੀਆਂ ਨੇ ਤਾਂ ਬੱਕਰੀਆਂ ਵੇਚ ਕੇ।
ਭੇਡਾਂ ਲੈ ਲਈਆਂ, ਭੇਡਾਂ ਸੌਖੀਆਂ ਚਾਰਨੀਆਂ।
ਕਿਉਂ, ਸੌਖੀਆਂ ਕਿਵੇਂ ਨੇ ਚਾਰਨੀਆਂ ਇਹ?
ਇਹਨਾਂ ਨੂੰ ਖੱਬਲ ਖੁੱਬਲ ਖਾਈਆ ਕਰਨੀਆਂ।
ਤਾਹਾਂ ਤੋਂ ਡਾਹਣੀ ਵੱਢਣ ਦੀ ਲੋੜ ਨਹੀਂ?
ਨਾ, ਕੋਈ ਲੋੜ ਨਹੀਂ।
ਅੱਛਾ, ਤੇ ਕਿੰਨੇ ਦੀਆਂ ਲੈ ਲਈਆਂ ਫਿਰ ਭੇਡਾਂ ਇਹ ਸਾਰੀਆਂ? ਕਿੰਨੀਆਂ ਭੇਡਾਂ ਨੇ?
ਪੱਚੀ ਬੱਕਰੇ ਦੇ ਕੇ ਦੋ ਲੱਖ ਰੁਪਏ ਨਾਲ ਦੇਣਾ ਬੰਦੇ ਨੂੰ।
ਹਾਂ। ਦੋ ਲੱਖ ਦੇਣਾ ਪੱਚੀ ਬੱਕਰੀਆਂ ਦੇ ਕੇ?
ਹਾਂ।
ਠੀਕ ਆ। ਕਿੰਨੀਆਂ ਭੇਡਾਂ ਨੇ ਇਹ ਸਾਰੀਆਂ?
ਭੇਡਾਂ ਪੱਚੀ ਨੇ, ਪੱਚੀ ਭੇਡਾਂ ਨੇ।
ਪੱਚੀ ਭੇਡਾਂ, ਪੱਚੀਆਂ ਬੱਕਰੀਆਂ ਦੇ ਬਦਲੇ ਪੱਚੀ ਭੇਡਾਂ ਲੈ ਕੇ ਦੋ ਲੱਖ ਦੇਣਾ।
ਹਾਂ, ਦੋ ਲੱਖ ਦੇਣਾ।
ਇੰਨੀਆਂ ਮਹਿੰਗੀਆਂ ਨੇ ਇਹ?
ਭੇਡ ਮਹਿੰਗੀ ਹੈ।
ਬੱਕਰੀ ਤੋਂ?
ਹਾਂ।
ਅੱਛਾ ਜੀ।
ਬੱਕਰੀ ਵਿੱਚ ਬਾਰਾਂ ਹਜ਼ਾਰ ਦੀ ਦੀ, ਵਿੱਚ ਪੰਦਰਾਂ ਹਜ਼ਾਰ ਦੀ ਦੀ, ਵਿੱਚ ਵੀਹ ਵਾਲੀ ਦੀ।
ਹੂੰ। ਇਹ ਨਸਲ ਕਿਹੜੀ ਆ ਭੇਡਾਂ ਦੀ?
ਕਜਰੀਆਂ ਪਿਓਰ, ਵਿੱਚ ਜਮ ਜਮਨਾਪੁਰੀ।
ਵਿੱਚ ਜਾਮਣਾਪੁਰੀ। ਹੁਣ ਤੂੰ ਭੇਡਾਂ ਚਾਰਿਆ ਕਰੇਗਾ?
ਹਾਂ।
ਠੀਕ ਆ। ਇਹਦਾ ਲੇਲਾ ਲੂਲਾ ਕਿੰਨੇ ਦਾ ਵਿਕਦਾ ਫਿਰ?
ਇਹਦਾ ਯਾਰ ਜਦੋਂ ਭੇਡ ਸੂਪੀ ਉਹਦੀ ਨਾਲ ਦੀ ਨਾਲ ਮੇਰਾ ਤਿਆਰ ਹੈ, ਬਸ ਆਪੇ ਤੁਰ ਪੈਂਦਾ।
ਤੁਰਤਾ ਪੈਂਦਾ, ਵਿਕਦਾ ਕਿੰਨੇ ਦਾ?
ਆਹ ਵਿਕ ਜੂਗਾ ਅੱਠ ਹਜ਼ਾਰ ਦਾ।
ਕਿੰਨੇ ਟਾਈਮ ਦਾ ਇਹ?
ਇਹ ਹੋਊਗਾ ਦੋ- ਢਾਈ ਮਹੀਨੇ ਦਾ।
ਢਾਈ ਮਹੀਨਿਆਂ ਦਾ?
ਆਹ ਮਹੀਨੇ ਦਾ ਹੋਊਗਾ।
ਅੱਛਾ।
ਇਹ ਹੈਗਾ ਪੰਜ ਛੇ ਹਜ਼ਾਰ ਦਾ।
ਇੰਨੇ ਦਾ ਮਹੀਨੇ ਮਹੀਨੇ ਦਾ ਵਿਕ ਜਾਂਦੇ ਆ? ਮਹੀਨੇ ਮਹੀਨੇ ਦੇ ਵਿਕ ਜਾਂਦੇ ਆ?
ਰੁਪਇਆ ਰਾਜੂ ਲਾ ਗਿਆ, ਅੱਠ ਹਜ਼ਾਰ ਰੁਪਇਆ ਕੋਈ ਹੋਰ ਲਾ ਕੇ ਗਿਆ ਸੀ।
ਨਾ, ਮਹੀਨੇ ਮਹੀਨੇ ਦੇ ਵਿਕ ਜਾਂਦੇ ਆ ਇਹ?
ਹਾਂ ਹਾਂ।
ਫਿਰ ਤਾਂ ਇਹ ਬੱਕਰੀਆਂ ਦਾ ਫਾਇਦੇ ਦਾ ਕੰਮ ਆ।
ਹੋਰ ਹੁਣ ਕਿਹਦਾ ਛੱਡ ਦੇ ਖੱਬਲ ਚ ਯਾਰ।
ਅੱਛਾ, ਨਾ ਇਹਨਾਂ ਨੂੰ ਡਾਹਣੀ ਪਾਉਣ ਦੀ ਲੋੜ ਆ?
ਨਾ।
ਬੱਕਰੀਆਂ ਡਾਹਣੀ ਭਾਲ ਲੀਆਂ, ਨਾਲੇ ਲਾਂਭੇ ਵਾਲਾ ਕੰਮ ਆ। ਬੱਕਰੀ ਨਾ ਕੋਈ ਵੀ ਬੂਟੇ ਗਲੀਆਂ 'ਚ ਲੱਗੇ ਹੁੰਦੇ ਆ, ਟੂਸਾ ਲਾ ਕੇ ਲੈ ਜਾਂਦੀਆਂ।
ਹਾਂ, ਇਹ ਨਹੀਂ
ਨਾ।
ਇਹ ਲਾਂਭਾ ਨਹੀਂ ਦਿੰਦੀਆਂ।
ਥੱਲੋਂ ਥੱਲੋਂ ਖਾਣਗੀਆਂ ਇਹ।
ਇਹ ਉੱਪਰ ਲਾ ਕੇ ਨਹੀਂ ਚੱਲਦੀਆਂ ਦਰਖਤ ਨੂੰ।
ਠੀਕ ਆ, ਫਿਰ ਭੇਡ ਕਿੰਨੇ ਕੁ ਦੀ ਹੋਊ ਇੱਕ?
ਭੇਡ ਹੈਗੀ
ਅਲੱਗ ਅਲੱਗ ਰੇਂਜ ਦੀਆਂ ਨੇ ਆਪਣੇ ਕੋਲ, ਪੰਦਰਾਂ ਹਜ਼ਾਰ ਤੋਂ ਲੈ ਕੇ
ਪੰਦਰਾਂ ਤੋਂ ਤੀਹ ਦੀ, ਪੱਚੀ ਦੀ, ਛੱਬੀ ਦੀ।
ਆਏ ਜੇ ਨੇ। ਠੀਕ ਆ, ਤੇ ਹੁਣ ਤੂੰ ਭੇਡਾਂ ਵਾਲਾ ਹੋ ਗਿਆ, ਸਦੀਕ ਭੇਡਾਂ ਵਾਲਾ।
ਹਾਂ, ਜਿਹਨੇ ਬੜਾ ਮਿਲਣਾਗਾ।
ਹਾਂ।
ਭੇਡਾਂ ਲੈ ਲਓ ਜਿਹਨੇ ਆ ਕੇ ਲੈਣੀ ਹੈ ਜੀ ਕਿਸੇ ਚਾਹ ਹਾਂ।
ਤੇਰੇ ਲਵੇ ਆ ਜਾਣਾ, ਤੈਨੂੰ ਫੋਨ ਲਾ ਲੈਣਾ।
ਹਾਂ।
ਤੇਰਾ ਨੰਬਰ ਸਕਰੀਨ ਤੇ ਦੇ ਦਾਂ ਤੇ?
ਦੇ ਦੀ।
ਠੀਕ ਆ। ਲੈ ਵੀ ਜਿਹਨੇ ਭੇਡਾਂ ਖਰੀਦਣੀਆਂ ਨੇ, ਲੇਲੇ ਖਰੀਦਣੇ ਆ, ਲੇਲੀਆਂ ਖਰੀਦਣੀਆਂ ਨੇ, ਸਦੀਕ ਨਾਲ ਗੱਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦਵਾਂਗੇ। ਠੀਕ ਆ ਚਾਚਾ?
ਹਾਂ, ਦੇ।
ਠੀਕ ਆ।
ਦੇ ਦੀ।